ਜੀ ਦੀ ਪਾਵਨ ਬਾਣੀ ਨੇ ਸਮਝਾਇਆ ਸੀ, ਨਾਨਕ ਸਾਵਣ ਜੇ ਵਸੈ ਚੋਹ ਉਮਾਹਾ ਹੋਏ, ਕਿ ਸਾਵਣ ਦੇ ਮਹੀਨੇ ਵਿੱਚ ਚਾਰ ਕਿਸਮ ਦੇ ਜੀਵ ਇਦਾਂ ਦੇ ਨੇ ਜਿਨ੍ਹਾਂ ਦੇ ਉਮਾਹਾ ਮਨ ਦੇ ਵਿੱਚ ਖੇੜਾ ਆਉਂਦਾ ਹੈ। ਸਾਵਣ ਆਉਣ ਤੇ ਜਿਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਉਹ ਕਿਹੜੇ ਨੇ? ਸਤਿਗੁਰੂ ਜੀ ਕਹਿੰਦੇ ਨਾਗਾਂ, ਮਿਰਗਾਂ, ਰਸੀਆਂ। ਸਤਿਗੁਰੂ ਜੀ ਕਹਿੰਦੇ ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਘਰ ਤਨ ਹੋਏ। ਨਾਗ ਕਹਿੰਦੇ ਜੀ ਸੱਪ ਨੂੰ। ਸੱਪ ਦੇ ਅੰਦਰ ਇੱਕ ਤਾਂ ਵਿਸ਼ ਜ਼ਹਿਰ ਹੁੰਦਾ ਹੈ, ਦੂਜਾ ਗਰਮੀ ਦੀ ਤਪਸ਼ ਜਿਹੜੀ ਹੈ, ਜਿੱਥੇ ਉਹਨੇ ਤੁਰਨਾ ਉਹ ਜ਼ਮੀਨ ਵੀ ਗਰਮ ਹੈ, ਧਰਤੀ ਵੀ ਗਰਮ ਹੈ, ਅੰਦਰ ਦੀ ਤਪਸ਼ ਵੀ ਹੈ। ਤੇ ਸੱਪ ਵੀ ਜਿਹੜਾ ਹੈ ਇਹ ਅਸਾੜ ਦੇ ਮਹੀਨੇ 'ਚ ਬੜਾ ਤਪਦਾ ਹੈ। ਤੇ ਜਦੋਂ ਬਾਰਿਸ਼ ਪੈਂਦੀ, ਬਾਰਿਸ਼ ਪੈਣ ਦੇ ਨਾਲ ਸਤਿਗੁਰੂ ਜੀ ਕਹਿੰਦੇ ਨਾਗਾਂ, ਨਾਗ ਜਿਹੜੇ ਸੱਪ ਵੀ ਖੁਸ਼ ਹੋ ਜਾਂਦੇ ਨੇ। ਮਿਰਗਾਂ, ਮਿਰਗ ਕਹਿੰਦੇ ਜੀ ਹਿਰਨ। ਹੁਣ ਹਿਰਨ ਜਿਹੜੀ ਹੈ ਸਾਧ ਸੰਗਤ ਜੀ, ਹਿਰਨ ਜਿਹੜੀ ਉਹ ਪਾਣੀ ਵਾਸਤੇ ਪਤਾ ਨਹੀਂ ਕਿੱਥੇ ਕਿੱਥੇ ਤੱਕ, ਕਿੰਨੀ ਦੂਰ ਤੱਕ ਉਹ ਸਫ਼ਰ ਤੈਅ ਕਰਦੀ ਹੈ। ਮਾਰੂਥਲ ਇਲਾਕਿਆਂ ਦੇ ਵਿੱਚ, ਰੇਤਲੇ ਇਲਾਕਿਆਂ ਦੇ ਵਿੱਚ ਪਾਣੀ ਵਾਸਤੇ ਲੱਭਣ ਵਾਸਤੇ ਆਪਣਾ ਜੀਵਨ ਕਿੰਨਾ ਉਹ ਸੰਘਰਸ਼ ਕਰਦਾ ਹੈ। ਪਰ ਜਦੋਂ ਕਿਤੇ ਬਾਰਿਸ਼ ਪੈ ਜਾਂਦੀ ਹੈ ਸਾਵਣ ਦੀ, ਇਹ ਪਾਣੀ ਜਿਹੜਾ ਉਹਨੂੰ ਨੇੜੇ ਹੀ ਪ੍ਰਤੀਤ ਹੋ ਜਾਂਦਾ, ਮਿਲ ਜਾਂਦਾ। ਸਤਿਗੁਰੂ ਜੀ ਕਹਿੰਦੇ ਨਾਗਾਂ, ਮਿਰਗਾਂ, ਮੱਛੀਆਂ। ਹੁਣ ਜਿਹੜੀ ਮੱਛੀ ਹੈ, ਮੱਛੀ ਦਾ ਜੀਵਨ ਹੀ ਪਾਣੀ ਹੈ। ਤੇ ਜਦੋਂ ਤਲਾਅ ਸੁੱਕ ਜਾਂਦੇ ਨੇ, ਜੇਠ ਹਾੜ ਦੀਆਂ ਧੁੱਪਾਂ ਦੇ ਨਾਲ ਪਾਣੀ ਸੁੱਕਣ ਲੱਗ ਜਾਂਦਾ ਛੱਪੜਾਂ ਟੋਭਿਆਂ ਦੇ ਵਿੱਚੋਂ, ਉਦੋਂ ਮੱਛੀਆਂ ਜਿਹੜੀਆਂ ਇਹ ਵੀ ਦੁੱਖ ਪਾਉਂਦੀਆਂ ਨੇ। ਪਰ ਸਾਵਣ ਦਾ ਮਹੀਨਾ ਆਉਣ ਦੇ ਨਾਲ ਮੱਛੀਆਂ ਦੇ ਮਨ ਵਿੱਚ ਵੀ ਖੇੜਾ ਆ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨਾਗਾਂ, ਮਿਰਗਾਂ, ਮੱਛੀਆਂ, ਰਸੀਆ ਘਰ ਤਨ ਹੋਏ। ਤੇ ਜਿਹੜਾ ਬੰਦਾ ਸਤਿਗੁਰੂ ਜੀ ਕਹਿੰਦੇ ਜਿਹੜਾ ਰਸ ਲੈਣ ਦਾ ਸ਼ੌਕੀਨ ਹੈ, ਪਦਾਰਥਾਂ ਦੇ ਰਸ ਲੈਣ ਦਾ, ਜਿਹਦੇ ਘਰ ਦੇ ਵਿੱਚ ਧਨ ਪਦਾਰਥ ਹੋਵੇ, ਉਹਨੂੰ ਵੀ ਇਹ ਹੁੰਦਾ ਕਿ ਹੁਣ ਸਾਵਣ ਦਾ ਮਹੀਨਾ ਆ ਗਿਆ, ਘਰ ਦੇ ਵਿੱਚ ਕੋਈ ਫਸਲ ਚੰਗੀ ਹੋਵੇਗੀ ਤੇ ਘਰ ਬਹਿ ਕੇ ਖਾਵਾਂਗੇ। ਇਹ ਤੇ ਸਤਿਗੁਰੂ ਜੀ ਕਹਿੰਦੇ ਚਾਰ ਇੱਦਾਂ ਦੇ ਜੀਵ ਨੇ ਜਿਨ੍ਹਾਂ ਨੂੰ ਸਾਵਣ ਦਾ ਮਹੀਨਾ ਆਉਣ ਦੇ ਨਾਲ ਖੁਸ਼ੀ ਹੋਈ। ਹੁਣ ਸਤਿਗੁਰੂ ਜੀ ਕਹਿੰਦੇ ਚਾਰ ਇੱਦਾਂ ਦੇ ਜੀਵ ਨੇ ਜਿਨ੍ਹਾਂ ਨੂੰ ਸਾਵਣ ਦਾ ਮਹੀਨਾ ਆਉਣ ਦੇ ਨਾਲ ਬੜਾ ਦੁੱਖ ਹੋਇਆ। ਉਹ ਚਾਰ ਸਤਿਗੁਰੂ ਜੀ ਕਹਿੰਦੇ ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ, ਨਾਨਕ ਸਾਵਣ ਜੇ ਵਸੈ ਚੋ ਵਿਛੋੜਾ ਹੋਏ। ਸਤਿਗੁਰੂ ਜੀ ਕਹਿੰਦੇ ਚਾਰਾਂ ਨੂੰ ਵਿਛੋੜਾ ਪੈ ਜਾਂਦਾ, ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਗਾਈ ਪੁੱਤ ਕਹਿੰਦੇ ਜੀ ਬਲਦ ਨੂੰ। ਪਹਿਲਾਂ ਜਿਹੜੀ ਖੇਤੀ ਹੁੰਦੀ ਸੀ ਸਾਧ ਸੰਗਤ ਜੀ, ਉਹ ਬਲਦਾਂ ਤੇ ਨਿਰਭਰ ਹੁੰਦੀ ਸੀ। ਤੇ ਜਦੋਂ ਸਾਵਣ ਦੀ ਰੁੱਤ ਆਉਣੀ ਤੇ ਬਲਦ ਜਿਹੜੇ ਨੇ ਉਹ ਜੋ ਲੈਣੇ, ਤੇ ਬਲਦਾਂ ਨੂੰ ਜਿਹੜਾ ਸਾਧ ਸੰਗਤ ਜੀ ਆਪਣੀ ਇੱਕ ਤੇ ਮਾਂ ਆਪਣੇ ਪਰਿਵਾਰ ਤੋਂ ਵਿਛੋੜਾ ਪੈ ਜਾਂਦੀ, ਸਾਰਾ ਸਾਰਾ ਦਿਨ ਉਹਨਾਂ ਨੇ ਖੇਤਾਂ ਦੇ ਵਿੱਚ ਵਾਹੁਣਾ।
ਸਤਿਗੁਰੂ ਜੀ ਕਹਿੰਦੇ ਗਾਈ ਕੁੱਤਾ ਨਿਰਧਨਾ। ਇੱਕ ਜਿਹੜਾ ਬੰਦਾ ਨਿਰਧਨ ਹੁੰਦਾ ਸੀ, ਇਹਦੇ ਘਰ ਦੇ ਵਿੱਚ ਧਨ ਪਦਾਰਥ ਨਹੀਂ ਸੀ ਹੁੰਦਾ ਹੈ, ਖਾਣ ਵਾਸਤੇ ਕੋਈ ਦਾਣੇ ਵੀ ਨਹੀਂ, ਖਾਣ ਵਾਸਤੇ ਕੋਈ ਰੋਟੀ ਦਾ ਪ੍ਰਬੰਧ ਨਹੀਂ, ਉਧਰੋਂ ਬਾਰਿਸ਼ ਪੈ ਗਈ ਤੇ ਘਰ ਦੇ ਵਿੱਚ ਆਗ ਲੱਗ ਜਾਂਦੀ ਸੀ, ਪ੍ਰਸਾਦੇ ਪਾਣੀ ਤੋਂ ਭੁੱਖਾ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਗਾਈ ਕੁੱਤਾ ਨਿਰਧਨਾ ਪੰਥੀ, ਪੰਥੀ ਕਹਿੰਦੇ ਜੀ ਰਾਹਗੀਰ। ਹੁਣ ਬਾਰਿਸ਼ ਪੈ ਜਾਵੇ, ਰਾਹਗੀਰ ਨੇ ਕਿਤੇ ਪਹੁੰਚਣਾ ਹੋਵੇ ਤੇ ਰਸਤੇ ਵਿੱਚ ਬਾਰਿਸ਼ ਲੱਗੀ ਹੋਵੇ ਤੇ ਸਮੇਂ ਸਿਰ ਨਹੀਂ ਪਹੁੰਚ ਸਕਦਾ। ਜਿੰਨਾ ਦੇਰ ਤੱਕ ਬਾਰਿਸ਼ ਨਹੀਂ ਰੁਕਦੀ, ਉਨੀ ਦੇਰ ਤੱਕ ਉਹ ਜਿਹੜਾ ਉਹ ਆਪਣੇ ਟਿਕਾਣੇ ਤੇ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਗਾਈ ਕੁੱਤਾ ਨਿਰਧਨਾ ਪੰਥੀ ਚਾਕਰ ਹੋਏ। ਹੁਣ ਚਾਕਰ ਕਹਿੰਦੇ ਜੀ ਨੌਕਰ। ਹੁਣ ਭਾਵੇਂ ਬਾਰਿਸ਼ ਪੈਂਦੀ ਹੋਵੇ, ਜੋ ਮਰਜ਼ੀ ਹੋਵੇ, ਨੌਕਰ ਨੂੰ ਤੇ ਆਪਣੇ ਮਾਲਕ ਦਾ ਹੁਕਮ ਵਜਾਉਣਾ ਹੀ ਪੈਣਾ। ਜੇ ਮਾਲਕ ਨੇ ਕਹਿ ਦਿੱਤਾ ਬਾਹਰ ਜਾ ਕੇ ਚੀਜ਼ ਚੁੱਕ ਕੇ ਲਿਆ, ਨੌਕਰ ਨੂੰ ਚੁੱਕ ਕੇ ਲਿਆਉਣੀ ਪੈਣੀ। ਉਹਨੂੰ ਇਹ ਨਹੀਂ ਕਹਿਣਾ ਪੈਣਾ ਕਿ ਅੱਗੋਂ ਮੈਂ ਬਾਰਿਸ਼ ਰੁਕੇ ਤੇ ਜਾਵਾਂ, ਕਿਉਂਕਿ ਉਹਦਾ ਕੰਮ ਹੀ ਨੌਕਰੀ ਕਰਨਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਸਾਵਣ ਦਾ ਮਹੀਨਾ ਕੁਝ ਜੀਵ ਨੇ ਜਿਹਨਾਂ ਵਾਸਤੇ ਭਾਈ ਖੁਸ਼ੀਆਂ ਵਾਲਾ ਹੁੰਦਾ ਹੈ ਤੇ ਕੁਝ ਜੀਵ ਨੇ ਜਿਹਨਾਂ ਵਾਸਤੇ ਵਿਛੋੜੇ ਵਾਲਾ ਮਹੀਨਾ ਹੁੰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਸਾਵਣ ਸਰਸੀ ਕਾਮਣੀ, ਜਿਹਨਾਂ ਦਾ